ਸਤਿ ਸ਼੍ਰੀ ਅਕਾਲ ਜੀ। ਪਿੰਡ ਬਟਾਹਰ ਦੀਆਂ ਸਰਦੀਆਂ ਦੀਆਂ ਸ਼ਾਮਾਂ ਕੁਝ ਵੱਖਰੀਆਂ ਹੀ ਹੁੰਦੀਆਂ ਸਨ। ਧੂੰਏਂ ਦੀ ਖੁਸ਼ਬੂ, ਤੰਦੂਰ 'ਤੇ ਰੋਟੀਆਂ, ਚੁੱਲ੍ਹੇ ਕੋਲ ਬੈਠ ਕੇ ਗੱਲਾਂ ਕਰਨ ਦਾ ਰਿਵਾਜ, ਸਭ ਕੁਝ ਪੁਰਾਣੀ ਦੁਨੀਆ ਦਾ ਅਹਿਸਾਸ ਕਰਾਉਂਦਾ ਸੀ। ਇਸ ਪਿੰਡ ਵਿੱਚ ਰਹਿੰਦਾ ਸੀ ਹਰਪ੍ਰੀਤ, ਇੱਕ ਆਮ ਕਿਸਾਨ, ਸੁਪਨੇ ਵੇਖਣ ਵਾਲਾ ਜਵਾਨ। ਉਸ ਦੇ ਦੋਸਤ ਉਸ ਨੂੰ ਪਿਆਰ ਨਾਲ ਹਰੀ ਆਖਦੇ ਸਨ। ਹਰਪ੍ਰੀਤ ਦਾ ਮਨ ਅਕਸਰ ਪੜ੍ਹਾਈ, ਕੰਮ-ਧੰਦੇ ਜਾਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਿਤੇ ਵੀ ਟਿਕਿਆ ਨਹੀਂ ਰਹਿੰਦਾ ਸੀ। ਉਸ ਦਾ ਮਨ ਤਾਂ ਉੱਡਣ ਵਾਲੇ ਪੰਛੀਆਂ ਵਾਂਗ ਕਦੇ ਅਸਮਾਨ ਵੱਲ, ਕਦੇ ਸ਼ਹਿਰ ਵੱਲ, ਕਦੇ ਵੱਡੀਆਂ ਇਮਾਰਤਾਂ ਵੱਲ। ਉਹ ਅਕਸਰ ਆਖਦਾ ਸੀ, ਇੱਕ ਦਿਨ ਮੈਂ ਵੀ ਵੱਡਾ ਆਦਮੀ ਬਣਾਂਗਾ, ਪਰ ਵੱਡਾ ਆਦਮੀ ਹੋਣ ਦਾ ਮਤਲਬ ਕੀ ਹੁੰਦਾ, ਇਹ ਤਾਂ ਮੈਨੂੰ ਪਤਾ ਨਹੀਂ। ਹਰਪ੍ਰੀਤ ਦੇ ਪਿਤਾ ਗੁਰਮੁਖ ਸਿੰਘ, ਜੋ ਕਿ ਇੱਕ ਮਿਹਨਤੀ ਕਿਸਾਨ ਸਨ, ਇਹ ਗੱਲਾਂ ਸੁਣ ਕੇ ਹੱਸ ਪੈਂਦੇ, "ਓਏ ਹਰੀ, ਵੱਡਾ ਆਦਮੀ ਬਣਨ ਲਈ ਪਹਿਲਾਂ ਖੇਤ ਕੰਮ ਕਰਨਾ ਸਿੱਖ ਲੈ।" ਪਰ ਹਰਪ੍ਰੀਤ ਦੀਆਂ ਅੱਖਾਂ ਵਿੱਚ ਚਮਕ ਹੋਰ ਵਧ ਜਾਂਦੀ। ਉਸ ਦੇ ਅੰਦਰ ਇੱਕ ਲਾਲਸਾ ਸੀ, ਆਪਣੇ ਪਿੰਡ ਦੀਆਂ ਹੱਦਾਂ ਤੋਂ ਬਾਹਰ ਜਾਣ ਦੀ, ਕੁਝ ਵੱਖਰਾ ਕਰਨ ਦੀ। ਇੱਕ ਦਿਨ ਪਿੰਡ ਦੇ ਸਕੂਲ ਵਿੱਚ ਲੋਕ ਇਕੱਠੇ ਹੋਏ ਸਨ। ਸਿੱਖਿਆ ਵਿਭਾਗ ਵੱਲੋਂ ਇੱਕ ਵੱਡਾ ਸੈਮੀਨਾਰ ਹੋਇਆ, ਲੋਕਾਂ ਨੂੰ ਜਾਗਰੂਕ ਕਰਨ ਲਈ। ਉੱਥੇ ਸ਼ਹਿਰ ਤੋਂ ਆਏ ਅਧਿਆਪਕਾਂ ਨੇ ਦੱਸਿਆ ਕਿ ਜੇ ਪੜ੍ਹਾਈ ਕੀਤੀ ਜਾਵੇ ਤਾਂ ਨੌਕਰੀਆਂ ਮਿਲ ਸਕਦੀਆਂ ਹਨ, ਆਪਣਾ ਕਾਰੋਬਾਰ ਵੀ ਸ਼ੁਰੂ ਕੀਤਾ ਜਾ ਸਕਦਾ ਹੈ ਜਾਂ ਵੱਡੀਆਂ ਕੰਪਨੀਆਂ 'ਚ ਕੰਮ ਕੀਤਾ ਜਾ ਸਕਦਾ ਹੈ। ਹਰਪ੍ਰੀਤ ਦਿਲ ਵਿੱਚ ਜਿਵੇਂ ਅੱਗ ਲੱਗ ਗਈ। ਉਸਨੇ ਮਨ ਬਣਾ ਲਿਆ ਕਿ ਉਹ ਸ਼ਹਿਰ ਜਾਵੇਗਾ। ਘਰ ਆ ਕੇ ਉਸਨੇ ਪਿਤਾ ਨੂੰ ਦੱਸਿਆ, "ਪਿਤਾ ਜੀ, ਮੈਂ ਸ਼ਹਿਰ ਜਾਣਾ ਚਾਹੁੰਦਾ ਹਾਂ। ਪੜ੍ਹਾਈ ਵੀ ਕਰਾਂਗਾ, ਨਾਲ ਕੰਮ ਵੀ ਕਰਾਂਗਾ।" ਗੁਰਮੁਖ ਸਿੰਘ ਕੁਝ ਪਲ ਚੁੱਪ ਰਹੇ, ਫਿਰ ਹੌਲੀ ਜਿਹੇ ਬੋਲੇ, "ਜਾ ਪੁੱਤਰ, ਪਰ ਯਾਦ ਰੱਖੀਂ, ਸ਼ਹਿਰ ਦੀ ਚਮਕ ਤੈਨੂੰ ਆਪਣੇ ਤੋਂ ਦੂਰ ਨਾ ਕਰ ਦੇਵੇ। ਆਪਣੀ ਜੜ੍ਹ ਨਾ ਭੁੱਲੀਂ।" ਹਰਪ੍ਰੀਤ ਦੀ ਮਾਂ ਨੇ ਰੋਟੀ ਗਰਮ ਕਰਦਿਆਂ ਆਖਿਆ, "ਜਾ ਪੁੱਤਰ, ਪਰ ਘਰ ਆਉਣਾ ਨਾ ਭੁੱਲੀਂ। ਜਿਹੜਾ ਵੀ ਕੰਮ ਕਰੇਂਗਾ, ਦਿਲ ਸਾਫ਼ ਰੱਖੀਂ।" ਕੁਝ ਦਿਨ ਬਾਅਦ ਹਰਪ੍ਰੀਤ ਸ਼ਹਿਰ ਚਲਾ ਗਿਆ। ਪਹਿਲੇ ਦਿਨ ਹੀ ਉਸਨੇ ਵੱਡੀਆਂ ਇਮਾਰਤਾਂ, ਚਮਕਦਾਰ ਦੁਕਾਨਾਂ ਅਤੇ ਤੇਜ਼ ਰਫ਼ਤਾਰ ਵਾਲੀ ਜ਼ਿੰਦਗੀ ਦੇਖੀ। ਉਸ ਨੂੰ ਲੱਗਿਆ ਜਿਵੇਂ ਉਹ ਕਿਸੇ ਹੋਰ ਦੁਨੀਆ 'ਚ ਆ ਗਿਆ ਹੋਵੇ। ਉਸਨੇ ਛੋਟੇ ਜਿਹੇ ਹੋਸਟਲ 'ਚ ਰਹਿਣਾ ਸ਼ੁਰੂ ਕੀਤਾ। ਦਿਨ ਵਿੱਚ ਪੜ੍ਹਾਈ, ਸ਼ਾਮ ਨੂੰ ਕੰਮ ਲੱਭਣਾ, ਰਾਤ ਨੂੰ ਥੱਕ ਕੇ ਸੌਂ ਜਾਣਾ, ਇੰਝ ਚੱਲ ਰਹੀ ਸੀ ਰੋਜ਼ ਦੀ ਜ਼ਿੰਦਗੀ। ਪਰ ਕੁਝ ਦਿਨਾਂ 'ਚ ਉਸ ਨੂੰ ਸਮਝ ਆ ਗਿਆ ਕਿ ਸ਼ਹਿਰ ਦੀ ਚਮਕ ਦੇ ਪਿੱਛੇ ਮੁਸ਼ਕਲਾਂ ਵੀ ਹਨ। ਕਿਰਾਇਆ, ਖਾਣ-ਪੀਣ ਦਾ ਖਰਚਾ, ਆਵਾਜਾਈ ਦਾ ਖਰਚਾ, ਸਭ ਕੁਝ ਮਹਿੰਗਾ। ਕੰਮ ਲੱਭਣਾ ਵੀ ਆਸਾਨ ਨਹੀਂ ਸੀ। ਕੁਝ ਲੋਕਾਂ ਨੇ ਉਸ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਤਾਂ ਉਸ ਦਾ ਪਰਸ ਚੋਰੀ ਹੋ ਗਿਆ। ਇੱਕ ਰਾਤ ਹਰਪ੍ਰੀਤ ਬਿਸਤਰੇ 'ਚ ਪਿਆ ਰੋ ਰਿਹਾ ਸੀ। ਉਸ ਨੂੰ ਪਿੰਡ ਦੀ ਯਾਦ ਆ ਰਹੀ ਸੀ, ਮਾਂ ਦੀ ਰੋਟੀ, ਪਿਤਾ ਦਾ ਸਿੱਧਾ ਸੁਭਾਅ, ਦੋਸਤਾਂ ਦੀਆਂ ਮਸਤੀਆਂ ਭਰੀਆਂ ਗੱਲਾਂ। ਉਹ ਮਨ ਹੀ ਮਨ ਬੋਲਿਆ, ਕੀ ਮੈਂ ਗਲਤੀ ਕਰ ਦਿੱਤੀ ਸ਼ਹਿਰ ਆ ਕੇ?
ਅਗਲੇ ਦਿਨ ਉਸ ਦੀ ਮੁਲਾਕਾਤ ਇੱਕ ਹੋਰ ਪਿੰਡ ਤੋਂ ਆਏ ਮੁੰਡੇ ਅਮਨ ਨਾਲ ਹੋਈ। ਅਮਨ ਵੀ ਹਰਪ੍ਰੀਤ ਵਾਂਗ ਸੁਪਨੇ ਲੈ ਕੇ ਆਇਆ ਸੀ। ਦੋਵੇਂ ਦੋਸਤ ਬਣ ਗਏ। ਉਹਨਾਂ ਨੇ ਮਿਲ ਕੇ ਕੰਮ ਲੱਭਿਆ। ਪਹਿਲਾਂ ਇੱਕ ਢਾਬੇ 'ਚ ਕੰਮ ਕੀਤਾ, ਫਿਰ ਇੱਕ ਗੋਦਾਮ 'ਚ ਕੰਮ ਕੀਤਾ। ਹੌਲੀ-ਹੌਲੀ ਉਹਨਾਂ ਨੇ ਸਮਝਿਆ ਕਿ ਸ਼ਹਿਰ 'ਚ ਜਿਊਣ ਲਈ ਸਬਰ, ਮਿਹਨਤ ਅਤੇ ਇਮਾਨਦਾਰੀ ਸਭ ਤੋਂ ਵੱਧ ਕੰਮ ਆਉਂਦੀ ਹੈ। ਅਮਨ ਆਖਦਾ, "ਹਰਪ੍ਰੀਤ, ਵੱਡਾ ਆਦਮੀ ਉਹ ਨਹੀਂ ਜੋ ਸ਼ਾਨ-ਸ਼ੌਕਤ ਵਾਲੀਆਂ ਚੀਜ਼ਾਂ ਖਰੀਦ ਲਵੇ। ਵੱਡਾ ਉਹ ਹੁੰਦਾ ਹੈ ਜੋ ਆਪਣੇ ਆਪ ਨੂੰ ਸੰਭਾਲ ਸਕੇ, ਹੋਰਾਂ ਦੀ ਮਦਦ ਕਰ ਸਕੇ।" ਹਰਪ੍ਰੀਤ ਨੇ ਇਹ ਗੱਲ ਮਨ 'ਚ ਵਸਾ ਲਈ। ਹਰਪ੍ਰੀਤ ਦਿਨ-ਰਾਤ ਮਿਹਨਤ ਕਰਨ ਲੱਗ ਪਿਆ। ਕੁਝ ਮਹੀਨਿਆਂ ਤੋਂ ਬਾਅਦ ਹਰਪ੍ਰੀਤ ਨੇ ਇੱਕ ਛੋਟਾ ਜਿਹਾ ਔਨਲਾਈਨ ਕਾਰੋਬਾਰ ਸ਼ੁਰੂ ਕੀਤਾ। ਪਿੰਡ ਤੋਂ ਲਿਆਏ ਘਰੇਲੂ ਅਚਾਰ ਅਤੇ ਪਾਪੜ ਸ਼ਹਿਰ 'ਚ ਵੇਚਣ ਲੱਗਾ। ਉਹਨਾਂ ਦਾ ਧੰਦਾ ਹੌਲੀ-ਹੌਲੀ ਵਧਣ ਲੱਗਾ। ਲੋਕ ਉਸ ਦੀ ਇਮਾਨਦਾਰੀ ਅਤੇ ਵਧੀਆ ਗੁਣਵੱਤਾ ਨੂੰ ਪਸੰਦ ਕਰਨ ਲੱਗੇ। ਉਸ ਨੇ ਆਪਣੇ ਪਿੰਡ ਦੇ ਲੋਕਾਂ ਨੂੰ ਵੀ ਜੋੜਿਆ। ਮਾਵਾਂ ਅਤੇ ਦਾਦੀਆਂ ਤੋਂ ਘਰੇਲੂ ਪਕਵਾਨ ਤਿਆਰ ਕਰਵਾਏ, ਨੌਜਵਾਨਾਂ ਨੂੰ ਕੰਮ ਦਿੱਤਾ। ਇੱਕ ਦਿਨ ਉਸ ਦੇ ਪਿਤਾ ਸ਼ਹਿਰ ਆਏ। ਦੁਕਾਨ ਵੇਖ ਕੇ ਉਹ ਹੈਰਾਨ ਰਹਿ ਗਏ। ਅੱਖਾਂ ਵਿੱਚ ਪਾਣੀ ਆ ਗਿਆ। "ਪੁੱਤਰ, ਤੂੰ ਸੱਚਮੁੱਚ ਹੁਣ ਵੱਡਾ ਆਦਮੀ ਬਣ ਗਿਆ ਹੈ।" ਹਰਪ੍ਰੀਤ ਹੱਸ ਕੇ ਬੋਲਿਆ, "ਵੱਡਾ ਆਦਮੀ ਉਹੀ ਹੁੰਦਾ ਹੈ ਜੋ ਆਪਣੇ ਨਾਲ ਹੋਰਾਂ ਨੂੰ ਵੀ ਅੱਗੇ ਲੈ ਕੇ ਆਵੇ।" ਕਾਰੋਬਾਰ ਚੱਲਣ ਲੱਗਾ, ਪਰ ਹਰਪ੍ਰੀਤ ਦਾ ਮਨ ਅਜੇ ਵੀ ਪਿੰਡ ਲਈ ਤੜਫਦਾ ਰਹਿੰਦਾ ਸੀ। ਉਹ ਹਰ ਮਹੀਨੇ ਕੁਝ ਦਿਨ ਪਿੰਡ ਆ ਕੇ ਬੱਚਿਆਂ ਨੂੰ ਪੜ੍ਹਾਉਂਦਾ, ਕਿਸਾਨਾਂ ਨਾਲ ਕੰਮ ਕਰਦਾ ਅਤੇ ਨੌਜਵਾਨਾਂ ਨੂੰ ਦੱਸਦਾ ਕਿ ਸ਼ਹਿਰ ਜਾਣਾ ਜ਼ਰੂਰੀ ਨਹੀਂ, ਆਪਣੀ ਮਿੱਟੀ ਵਿੱਚ ਰਹਿ ਕੇ ਵੀ ਵਧੀਆ ਕੰਮ ਕੀਤਾ ਜਾ ਸਕਦਾ ਹੈ। ਉਸ ਨੇ ਪਿੰਡ ਵਿੱਚ ਇੱਕ ਛੋਟਾ ਜਿਹਾ ਟ੍ਰੇਨਿੰਗ ਸੈਂਟਰ ਸ਼ੁਰੂ ਕੀਤਾ। ਉੱਥੇ ਬੱਚਿਆਂ ਨੂੰ ਕੰਪਿਊਟਰ, ਔਨਲਾਈਨ ਵਪਾਰ ਅਤੇ ਆਧੁਨਿਕ ਖੇਤੀ ਬਾਰੇ ਜਾਣਕਾਰੀ ਦਿੰਦਾ। ਉਸ ਦੇ ਦੋਸਤ ਅਮਨ ਨੇ ਵੀ ਸ਼ਹਿਰ ਵਿੱਚ ਆਪਣਾ ਕਾਰੋਬਾਰ ਵਧਾ ਲਿਆ। ਦਿਨ ਬੀਤ ਗਏ, ਹਰਪ੍ਰੀਤ ਮਿਹਨਤ ਕਰਦਾ ਰਿਹਾ। ਸਾਲਾਂ ਬਾਅਦ ਜਦੋਂ ਹਰਪ੍ਰੀਤ ਦਾ ਕਾਰੋਬਾਰ ਮਜ਼ਬੂਤ ਹੋ ਗਿਆ, ਉਸ ਨੇ ਆਪਣੇ ਪਿੰਡ 'ਚ ਸਕੂਲ ਬਣਾਉਣ ਦਾ ਯੋਗਦਾਨ ਦਿੱਤਾ। ਉਹ ਅਕਸਰ ਆਖਦਾ, "ਮੈਂ ਵੱਡਾ ਆਦਮੀ ਨਹੀਂ ਬਣਿਆ, ਮੈਂ ਸਿਰਫ਼ ਆਪਣੀ ਲਾਲਸਾ ਨੂੰ ਸੱਚ ਕਰ ਲਿਆ ਹੈ।" ਵੱਡਾ ਆਦਮੀ ਉਹੀ ਹੁੰਦਾ ਹੈ ਜੋ ਆਪਣੇ ਸੁਪਨੇ ਪਿੱਛੇ ਲੱਗੇ, ਹੋਰਾਂ ਲਈ ਰਸਤਾ ਬਣਾਵੇ ਅਤੇ ਆਪਣੀ ਮਿੱਟੀ ਨਾਲ ਪਿਆਰ ਕਰੇ। ਪਿੰਡ ਦੇ ਬੱਚੇ ਉਸ ਨੂੰ ਪਿਆਰ ਨਾਲ ਹਰੀ ਭਰਾ ਆਖਦੇ। ਉਹ ਮੁਸਕਰਾ ਕੇ ਆਖਦਾ, "ਚਲੋ, ਅਸੀਂ ਸਭ ਮਿਲ ਕੇ ਆਪਣਾ ਪਿੰਡ ਵੀ ਸ਼ਹਿਰ ਵਾਂਗ ਬਣਾਵਾਂਗੇ।" ਇਹੀ ਸੀ ਹਰਪ੍ਰੀਤ ਦੀ ਅਸਲ ਜਿੱਤ: ਸ਼ਹਿਰ ਦੀ ਚਮਕ ਨਹੀਂ, ਸਗੋਂ ਆਪਣੇ ਅੰਦਰ ਦੀ ਰੋਸ਼ਨੀ ਲੱਭ ਕੇ ਹੋਰਾਂ ਲਈ ਰਾਹ ਰੋਸ਼ਨ ਕਰਨਾ। ਚੰਗਾ ਜੀ, ਧੰਨਵਾਦ। ਜੋ ਚੈਨਲ 'ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ, ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਜੋ ਤੁਹਾਨੂੰ ਨਵੀਂ ਨਵੀਆਂ ਕਹਾਣੀਆਂ ਬਾਰੇ ਪਤਾ ਲੱਗ ਸਕੇ।